ਮੱਕਾਰਾਂ ਦੀ ਮਹਿਫ਼ਲ ਦੇ ਵਿੱਚ, ਮੱਕਾਰਾਂ ਦੀ ਮਹਿਫ਼ਲ ਦੇ ਵਿੱਚ ਸੱਚ ਵਿਚਾਰਾ ਝੁਕ ਜਾਂਦਾ ਏ, ਸੱਚ ਵਿਚਾਰਾ ਝੁਕ ਜਾਂਦਾ ਏ। ਨਸ਼ਾ ਸੱਤਾ ਦਾ ਜਿਸ ਨੂੰ ਚੜ੍ਹ ਜਾਵੇ, ਨਸ਼ਾ ਸੱਤਾ ਦਾ ਜਿਸ ਨੂੰ ਚੜ੍ਹ ਜਾਵੇ, ਉਹ ਸੱਕਿਆਂ ਨੂੰ ਵੀ ਕੁੱਟ ਜਾਂਦਾ ਏ, ਉਹ ਸੱਕਿਆਂ ਨੂੰ ਵੀ ਕੁੱਟ ਜਾਂਦਾ ਏ। ਸੂਰਜ ਜਿੰਨਾ ਮਰਜ਼ੀ ਤਪਦਾ ਹੋਵੇ, ਸੂਰਜ ਜਿੰਨਾ ਮਰਜ਼ੀ ਤਪਦਾ ਹੋਵੇ, ਪਰ ਬੱਦਲਾਂ ਓਹਲੇ ਲੁਕ ਜਾਂਦਾ ਏ, ਪਰ ਬੱਦਲਾਂ ਓਹਲੇ ਲੁਕ ਜਾਂਦਾ ਏ। ਦੀਵੇ ਲੰਮਾ ਸਮਾਂ ਜਗਦੇ ਨਹੀਂ ਰਹਿੰਦੇ, ਦੀਵੇ ਲੰਮਾ ਸਮਾਂ ਜਗਦੇ ਨਹੀਂ ਰਹਿੰਦੇ, ਤੇਲ ਆਖਰ ਮੁੱਕ ਜਾਂਦਾ ਏ, ਤੇਲ ਆਖਰ ਮੁੱਕ ਜਾਂਦਾ ਏ। ਬਿਨਾਂ ਸਮਝਦੇ ਵਣਜ ਜੋ ਕਰਦੇ, ਬਿਨਾਂ ਸਮਝਦੇ ਵਣਜ ਜੋ ਕਰਦੇ, ਖ਼ਜ਼ਾਨਾ ਉਸਦਾ ਲੁੱਟ ਜਾਂਦਾ ਏ, ਖ਼ਜ਼ਾਨਾ ਉਸਦਾ ਲੁੱਟ ਜਾਂਦਾ ਏ। ਕਿਰਤੀ ਦਾ ਜੀਵਨ ਉੱਚਾ ਸੁੱਚਾ, ਕਿਰਤੀ ਦਾ ਜੀਵਨ ਉੱਚਾ ਸੁੱਚਾ, ਉਹ ਰੋਟੀ ਹੱਕ ਦੀ ਹੀ ਖਾਂਦਾ ਏ, ਉਹ ਰੋਟੀ ਹੱਕ ਦੀ ਹੀ ਖਾਂਦਾ ਏ। ਜਿਨ੍ਹਾਂ ਦਰੱਖ਼ਤਾਂ ਨੂੰ ਫ਼ਲ ਪੈ ਜਾਂਦੇ, ਜਿਨ੍ਹਾਂ ਦਰੱਖ਼ਤਾਂ ਨੂੰ ਫ਼ਲ ਪੈ ਜਾਂਦੇ, ਅਮਰ ਉਹ ਫਰਸ਼ਾਂ ਵੱਲ ਨੂੰ ਝੁਕ ਜਾਂਦਾ ਏ, ਉਹ ਫਰਸ਼ਾਂ ਵੱਲ ਨੂੰ ਝੁਕ ਜਾਂਦਾ ਏ।